ਰਾਜ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਮਹਾਮਾਈ ਦੀ ਅਪਾਰ ਕਿਰਪਾ ਦੁਆਰਾ ਹਰ ਸਾਲ ਚੇਤ ਦੇ ਨਰਾਤਿਆਂ ਵਿੱਚ ਦੁਰਗਾ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਐਨ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ, ਖਾਸ ਕਰਕੇ ਦਿਲਬਾਗ ਸਿੰਘ ਪੁੱਤਰ ਸਰਦਾਰ ਪ੍ਰੀਤਮ ਸਿੰਘ ਜੀ ਹਲਵਾਈ ਪਰਿਵਾਰ ਵੱਲੋਂ ਇਹ ਹਰ ਸਾਲ ਨੈਣਾ ਦੇਵੀ ਵਿਖੇ ਭੰਡਾਰਾ ਭੰਡਾਰਾ ਲਗਾਇਆ ਜਾਂਦਾ ਹੈ। ਇਸ ਦੇ ਵਿੱਚ ਇਹ ਇਸ ਸਾਲ ਇੱਕੀਵਾਂ ਭੰਡਾਰਾ ਹੈ, ਜਿਸ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਤੇ ਇਸ ਪਿੰਡ ਦੇ ਸਾਰੇ ਹੀ ਬੱਚੇ ਜਿੰਨੇ ਵੀ ਸਹਿਯੋਗ ਸੇਵਾ ਕਰਦੇ ਹਨ ਤੇ ਉੱਥੇ ਜਾ ਕੇ ਲੰਗਰ ਦੀ ਸੇਵਾ ਕਰਦੇ ਹਨ। ਲੰਗਰ ਦੇ ਵਿੱਚ ਹਰ ਪ੍ਰਕਾਰ ਦੀ ਹਰ ਪ੍ਰਕਾਰ ਦੀ ਸੇਵਾ ਕੀਤੀ ਜਾਂਦੀ ਹੈ। ਕਿਸੇ ਨਾਲ ਕੋਈ ਵੀ ਕਿਸੇ ਕਿਸਮ ਦਾ ਵਿ- ਕਿਸੇ ਕਿਸਮ ਦਾ ਮਾੜਾ ਵਿਵਹਾਰ ਨਹੀਂ ਕੀਤਾ ਜਾਂਦਾ। ਇਹ ਮਾਤਾ ਦੀ ਅਪਾਰ ਕਿਰਪਾ ਹੈ। ਅਪਾਰ ਕਿਰਪਾ ਦੇ ਨਾਲ ਸਾਰੇ ਹੀ ਬੱਚੇ, ਸਾਰੇ ਹੀ ਸੇਵਾਦਾਰ ਸੱਚੇ ਮਨ ਨਾਲ ਸੇਵਾ ਕਰਦੇ ਹਨ। ਇਹ ਇੱਕੀਵਾਂ ਭੰਡਾਰਾ ਹੈ ਜੋ ਕਿ ਹਰ ਸਾਲ ਲਗਾਇਆ ਜਾਂਦਾ ਹੈ ਤੇ ਨਿਰੰਤਰ ਹਰ ਇੱਕ ਸਾਲ ਇਸ ਮਹਾਮਾਈ ਦੀ ਅਪਾਰ ਕਿਰਪਾ ਦੇ ਦੁਆਰਾ ਇਹ ਭੰਡਾਰਾ ਜਿਹੜਾ ਚੱਲਦਾ ਹੈ। ਅਸੀਂ ਮਹਾਮਾਈ ਅੱਗੇ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਇੱਕ ਭੰਡਾਰੇ ਚੱਲ ਰਿਹਾ ਹੈ, ਇਸ ਨੂੰ ਇਸੇ ਤਰ੍ਹਾਂ ਹੀ ਚੱਲਦਾ ਰੱਖਣਾ ਅਤੇ ਪਿੰਡ ਤੇ ਅਤੇ ਸੇਵਾ ਕਰਨ ਵਾਲਿਆਂ ਤੇ ਆਪਣਾ ਮਿਹਰ ਭਰੇ ਹੱਥ ਰੱਖਣਾ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ। ਤੇ ਜਿਸ ਕਰਮਾ ਜਿਸ ਤਰ੍ਹਾਂ ਵੀ ਜਿਸ ਦੀ ਵੀ ਇੱਛਾ ਹੈ, ਜਿਸ ਇੱਛਾ ਨਾਲ ਉਹ ਸੇਵਾ ਕਰਨ ਜਾ ਰਿਹਾ, ਉਸ ਦੀ ਉਹ ਮਨੋਕਾਮਨਾ ਮਨੋਕਾਮਨਾ ਪੂਰੀ ਕਰਨੀ ਤੇ ਸਾਰੇ ਬੱਚਿਆਂ ਤੇ ਆਪਣਾ ਆਸ਼ੀਰਵਾਦ ਦੇਣਾ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।